ਸੰਤ ਭਗਤ ਮਹਾਤਮਾ ਓ ਬਣਦਾ, ਤੇ ਅੱਠੇ ਪੈਰ ਜੋ ਨਾਮ ਧਿਆਵਦਾ ਏ। ਜਿਸ ਦੇ ਵਿੱਚ ਹੈ ਬੰਦਗੀ ਵਾਸ ਕਰਦੀ, ਤੇ ਉਹੀ ਜੱਗ ਤੇ ਸਾਧੂ ਅਖਵਾਵਦਾ ਏ। ਫੇਰ ਉਸ ਨੂੰ ਕੋਈ ਨਾ ਟੋਟ ਆਵੇ, ਫੇਰ ਉਸ ਨੂੰ ਕੋਈ ਨਾ ਟੋਟ ਆਵੇ, ਤੇ ਮੂੰਹ ਮੰਗੀਆਂ ਬਰਕਤਾਂ ਪਾਵਦਾ ਏ। ਜੀ ਮੈਂ ਸਦ ਕੁਰਬਾਨ ਜਾਵਾਂ ਜੀ ਜਿਹੜੇ ਤੇਰਾ ਨਾਮ ਜਪਦੇ, ਜੀ ਮੈਂ ਸਦ ਕੁਰਬਾਨ ਜਾਵਾਂ ਜੀ ਜਿਹੜੇ ਤੇਰਾ ਨਾਮ ਜਪਦੇ। ਹਾਂ ਕੁਰਬਾਨੇ ਜਾਤ ਨਾ ਕਹਿ, ਹਾਂ ਕੁਰਬਾਨੇ ਜਾਤ ਨਾ ਕਹਿ, ਲੈਣ ਜੋ ਤੇਰਾ ਨਾਮ, ਲੈਣ ਜੋ ਤੇਰਾ ਨਾਮ,
ਲੈਣ ਜੋ ਤੇਰਾ ਨਾਮ ਨਾ ਕਹਿ, ਲੈਣ ਜੋ ਤੇਰਾ ਨਾਮ ਨਾ ਕਹੋ, ਸਦ ਕੁਰਬਾਨੇ ਜਾਓ, ਸਦ ਕੁਰਬਾਨੇ ਜਾਓ।
ਜਿੰਦ ਉਹਨਾਂ ਤੋਂ ਮੈਂ ਕੋਲ ਕਮਾਵਾਂ ਜੀ, ਜਿਹੜੇ ਤੇਰਾ ਨਾਮ ਜਪਦੇ ਜੀ, ਮੈਂ ਸਦ ਕੁਰਬਾਨ ਜਾਵਾਂ ਜੀ, ਜਿਹੜੇ ਤੇਰਾ ਨਾਮ ਜਪਦੇ। ਜਿਹੜੇ ਬੰਦੇ ਮੁਖ ਦੇ ਵਿੱਚੋਂ, ਜਿਹੜੇ ਬੰਦੇ ਮੁਖ ਦੇ ਵਿੱਚੋਂ ਰਾਮ ਕਹਿਣ ਇੱਕ ਵਾਰੀ, ਰਾਮ ਕਹਿਣ ਇੱਕ ਵਾਰੀ।
ਉਹਨਾਂ ਦੇ ਲਈ ਮੇਰੇ ਤਨ ਦੀ, ਉਹਨਾਂ ਦੇ ਲਈ ਮੇਰੇ ਤਨ ਦੀ ਜਾਵੇ ਖੱਲ ਉਤਾਰੀ, ਜਾਵੇ ਖੱਲ ਉਤਾਰੀ।
ਜਿਹੜੇ ਬੰਦੇ ਮੁਖ ਦੇ ਵਿੱਚੋਂ ਰਾਮ ਕਹਿਣ ਇੱਕ ਵਾਰੀ, ਰਾਮ ਕਹਿਣ ਇੱਕ ਵਾਰੀ।
ਉਹਨਾਂ ਦੇ ਲਈ ਮੇਰੇ ਤਨ ਦੀ, ਉਹਨਾਂ ਦੇ ਲਈ ਮੇਰੇ ਤਨ ਦੀ ਜਾਵੇ ਖੱਲ ਉਤਾਰੀ, ਜਾਵੇ ਖੱਲ ਉਤਾਰੀ।
ਪੈਰੀ ਪੈਰੀ ਜੁੱਤੀਆਂ ਬਣਾ ਕੇ ਪਾਵਾਂ ਜੀ, ਜਿਹੜੇ ਤੇਰਾ ਨਾਮ ਜਪਦੇ ਜੀ, ਮੈਂ ਸਦ ਕੁਰਬਾਨ ਜਾਵਾਂ ਜੀ, ਜਿਹੜੇ ਤੇਰਾ ਨਾਮ ਜਪਦੇ। ਸਤਿਗੁਰੂ ਜੀ ਦੇ ਨਾਲ ਨਾਲ ਜਿਨ੍ਹਾਂ ਦੀ ਤੇ ਲੱਗੀ ਪ੍ਰੀਤੀ ਗੂੜੀ, ਉਹਨਾਂ ਦੇ ਚਰਨਾਂ ਦੀ ਮੈਨੂੰ, ਉਹਨਾਂ ਦੇ ਚਰਨਾਂ ਦੀ ਮੈਨੂੰ ਤੇ ਮਿਲ ਜਾਏ ਚਰਨਾਂ ਦੀ ਧੂੜੀ। ਤਨ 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 ਜਨ ਆਇਆ, ਤਨ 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 ਜਨ ਆਇਆ, ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾਇ ਹੈ ਸੁਆਓ, ਜਨ ਆਵਨ ਕਾਇ ਹੈ ਸੁਆਓ, ਜਨ ਕੈ ਸੰਗ ਚਿਤ ਆਵੈ ਨਾਓ। ਆਪ ਮੁਕਤ ਆਪ ਮੁਕਤ ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਸੇਵਕ ਜੀ ਨੂੰ ਤੇਰੇ ਦਰ ਦੇ, ਸੇਵਕ ਜੀ ਨੂੰ ਤੇਰੇ, ਸੇਵਕ ਜੀ ਨੂੰ ਤੇਰੇ ਦਰ ਦੇ ਹੁੰਦੇ ਰਹਿਣ ਦੀਦਾਰੇ ਪਾਤਸ਼ਾਹ, ਹੁੰਦੇ ਰਹਿਣ ਦੀਦਾਰੇ।
ਸੁਪਰੇ ਤੁਮ ਮੁਕਤ ਕਉ ਤਾਰੇ, ਸੁਪਰੇ ਤੁਮ ਮੁਕਤ ਕਉ ਤਾਰੇ, ਪਾਨ ਪਾਰੀ ਉਤਾਰੇ, ਪਾਨ ਪਾਰੀ ਉਤਾਰੇ।
ਆਪਣੇ ਮਨ ਨੂੰ ਮੈਂ ਨਿਤ ਸਮਝਾਵਾਂ
ਜੀ ਜਿਹੜੇ ਤੇਰਾ ਨਾਮ ਜਪਦੇ, ਜੀ ਮੈਂ ਸਦ ਕੁਰਬਾਨ ਜਾਵਾਂ, ਜੀ ਜਿਹੜੇ ਤੇਰਾ ਨਾਮ ਜਪਦੇ, ਜੀ ਮੈਂ
ਸਦ ਕੁਰਬਾਨ
ਜਾਵਾਂ, ਜੀ ਜਿਹੜੇ ਤੇਰਾ ਨਾਮ ਜਪਦੇ,
ਸਦ ਕੁਰਬਾਨ
ਜਾਵਾਂ, ਜੀ ਜਿਹੜੇ ਤੇਰਾ ਨਾਮ ਜਪਦੇ।
ਹੋ ਹੋ
ਹੋ।
ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰਿਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਈਨ ਹਰ ਸਿਉ ਲੈਨ ਮਿਲਾਏ। ਹਾਜ਼ਰਾ ਹਜੂਰ ਸਰਬ ਕਲਾ ਭਰਪੂਰ, ਦਸਾਂ ਪਾਤਸ਼ਾਹੀਆਂ ਕੇ ਆਤਮਿਕ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਮੁਕੱਦਸ ਹਜ਼ੂਰੀ ਅੰਦਰ ਸੰਤ ਮਹਾਂਪੁਰਖ ਬਾਬਾ ਈਸ਼ਰ ਸਿੰਘ ਜੀ ਦੀ ਯਾਦ ਵਿੱਚ ਸਮੁੱਚੀਆਂ ਗੁਰੂ ਕੀਆਂ ਸੰਗਤਾਂ ਗੁਰੂ ਦਰਬਾਰ ਅੰਦਰ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਇਆਂ ਗੁਰੂ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਹੋ। ਆਓ ਸਭ ਤੋਂ ਪਹਿਲਾਂ ਸਿੱਖੀ ਦਾ ਸੱਚਾ ਤੇ ਸੁੱਚਾ ਅਸੂਲ ਹੈ ਫਤਿਹ ਗਜਾਈਏ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਦਿੱਤੇ ਹੋਏ ਸਮੇਂ ਦੇ ਵਿੱਚੋਂ ਪੰਦਰਾਂ ਕੁ ਮਿੰਟ ਆਪ ਜੀ ਦੇ ਜਿਹੜੇ ਨੇ ਹੋਰ ਨੇ, ਇੱਕ ਚੀਜ਼ ਕਹਿ ਕੇ ਆਪ ਜੀ ਤੋਂ ਖਿਮਾ ਮੰਗ ਲੈਣੀ ਹੈ। ਕੋਈ ਵੀ ਰਸਨਾ ਵਾਂਝੀ ਨਾ ਰਹੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਅਦਬ ਸਹਿਤ ਝੁਕਾਓ ਸੀਸ ਤੇ ਗੱਜ ਕੇ ਕਹੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਉਹਨਾਂ ਮਹਾਂਪੁਰਖਾਂ ਦੀ ਯਾਦ ਵਿੱਚ ਜੁੜੇ ਹੋਏ ਹਾਂ ਜਿਨ੍ਹਾਂ ਨੇ ਇਸ ਧਰਤੀ ਦੇ ਉੱਤੇ, ਸੰਸਾਰ ਦੇ ਉੱਤੇ ਆਣ ਕੇ ਜਿੱਥੇ ਨਾਮ ਜਪ ਕੇ ਸੰਗਤਾਂ ਨੂੰ ਜਪਾ ਕੇ ਤੇ ਇਸ ਭਵ ਸਾਗਰ ਤੋਂ ਤਾਰਿਆ। ਸੰਤ ਮਹਾਰਾਜ ਬ੍ਰਹਮ ਗਿਆਨੀ ਬਾਬਾ ਈਸ਼ਰ ਸਿੰਘ ਜੀ ਦਾ ਜਨਮ ਅਗਸਤ ਉੱਨੀ ਸੌ ਪੰਜ ਨੂੰ ਪਟਿਆਲਾ ਜ਼ਿਲ੍ਹੇ ਦੇ ਪਿੰਡ ਆਲੋਵਾਲ ਵਿਖੇ ਪੂਜਨੀਕ ਬਾਬਾ ਰਾਮ ਸਿੰਘ ਜੀ ਦੇ ਗ੍ਰਹਿ ਵਿਖੇ ਹੋਇਆ। ਜਦੋਂ ਇਹੋ ਜਿਹੇ ਬ੍ਰਹਮ ਗਿਆਨੀ ਮਹਾਂਪੁਰਖਾਂ ਦਾ ਜਨਮ ਕਿਸੇ ਗ੍ਰਹਿ ਵਿਖੇ ਕਿਸੇ ਪਰਿਵਾਰ ਦੇ ਵਿੱਚ ਹੁੰਦਾ ਹੈ ਤੇ ਕਿੰਨੀ ਭਗਤੀ ਹੋਵੇਗੀ ਉਸ ਮਾਂ ਤੇ ਬਾਪ ਦੀ ਜਿਨ੍ਹਾਂ ਦੇ ਗ੍ਰਹਿ ਵਿਖੇ ਪੂਰਨ ਮਹਾਂਪੁਰਖ ਪ੍ਰਗਟ ਹੋਏ ਤੇ ਸੰਸਾਰ ਦੇ ਲੋਕਾਂ ਨੂੰ ਚਾਨਣ ਰੋਸ਼ਨੀ ਮਨਾਰਾ ਬਣ ਕੇ ਜਿਹੜਾ ਸੀ ਉਹ ਦਿੱਤਾ। ਇਤਿਹਾਸ ਇਹ ਗੱਲ ਕਹਿੰਦਾ ਕਿ ਪਹਿਲਾ ਨਾਮ ਉਹਨਾਂ ਦਾ ਗੁਲਾਬ ਸਿੰਘ ਸੀ ਤੇ ਵਾਕਿਆ ਹੀ ਜਿਵੇਂ ਗੁਲਾਬ ਦੀ ਸੁਗੰਧੀ ਹੁੰਦੀ ਹੈ ਉਵੇਂ ਹੀ ਸੰਤ ਮਹਾਂਪੁਰਖ ਬਾਬਾ ਈਸ਼ਰ ਸਿੰਘ ਜੀ ਨੇ ਆਪਣੇ ਜੀਵਨ ਦੀ ਮਹਿਕ ਛੱਡੀ। ਉਸ ਮਹਿਕ ਨੂੰ ਪ੍ਰਾਪਤ ਕਰਨ ਵਾਸਤੇ ਲੱਖਾਂ ਹੀ ਭੌਰੇ ਜਿਹੜੇ ਨੇ ਉਸ ਸੁਗੰਧੀ ਨੂੰ ਮਾਣਨ ਵਾਸਤੇ ਉਹਨਾਂ ਦੇ ਜੀਵਨ ਦੇ ਨਾਲ ਜੁੜੇ। ਤੇ ਆਪ ਜੀ ਵੀ ਉਸੇ ਫੁਲਵਾੜੀ ਦੇ ਫੁੱਲ ਹੋ ਜਿਹੜੇ ਤੁਸੀਂ ਅੱਜ ਉਹਨਾਂ ਨੂੰ ਯਾਦ ਕਰਦੇ ਹੋ। ਗੁਰਬਾਣੀ ਦੇ ਪਾਵਨ ਬਚਨ ਨੇ, ਸਾਧਾਂ ਸ਼ਰਨੀ ਜੋ ਪਵੈ ਸੋ ਛੂਟੈ ਬੱਧਾ।
ਵਾਹ ਵਾਹ।
ਜਿਹੜਾ ਮਨੁੱਖ, ਇਹ ਮੇਰੇ ਬਚਨ ਨਹੀਂ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬਚਨ ਨੇ। ਅੱਜ ਬਹੁਤੇ ਲੋਕ ਪੜ੍ਹੇ ਲਿਖੇ ਗੱਲ ਕਹਿੰਦੇ ਨੇ ਕਿ ਇੱਕ ਪਖੰਡਵਾਦ ਹੈ, ਉਹ ਮਹਾਂਪੁਰਖਾਂ ਦੀ ਬਹੁਤ ਨਿੰਦਿਆ ਕਰਦੇ ਨੇ। ਪਰ ਤੁਸੀਂ ਸੁਖਮਨੀ ਸਾਹਿਬ ਜੀ ਦਾ ਜਾਪ ਕਰਦੇ ਹੋ, ਸੰਤ ਸਰਨ ਜੋ ਜਨ ਪਰੈ ਸੋ ਜਨ ਉਦਰ ਨਾਹਾਰ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ।
ਸੋ ਜਨ ਉਧਰ
ਗੁਰੂ ਮਹਾਰਾਜ ਕਹਿੰਦੇ ਜਿਹੜਾ ਸੰਤਾਂ ਮਹਾਂਪੁਰਖਾਂ ਦੀ ਨਿੰਦਿਆ ਕਰਦਾ ਹੈ ਉਹ ਜੂਨਾਂ ਦੇ ਵਿੱਚ ਭਟਕਦਾ ਤੇ ਬਾਰ-ਬਾਰ ਤੁਰਿਆ ਆਉਂਦਾ। ਪਰਮਾਤਮਾ ਹਰੇਕ ਬੰਦੇ ਦੇ ਅੰਦਰ ਹੈ। ਇਹ ਮਨੁੱਖ ਨੂੰ ਨਹੀਂ ਪਤਾ ਕਿ ਮੈਂ ਕਿੱਦਾਂ ਪ੍ਰਗਟ ਕਰਨਾ ਹੈ, ਪਰ ਜਿਨ੍ਹਾਂ ਨੇ ਪ੍ਰਗਟ ਕੀਤਾ ਉਹਨਾਂ ਦੇ ਮੇਲੇ ਲੱਗਦੇ ਨੇ, ਉਹਨਾਂ ਨੂੰ ਲੋਕ ਯਾਦ ਕਰਦੇ ਨੇ,
ਉਹਨਾਂ ਕੋਲੋਂ ਸਿੱਖਿਆ ਲਓ।
ਉਹਨਾਂ ਦੇ ਕੋਲੋਂ ਸਿੱਖਿਆ ਲਓ। ਇੱਕ ਇੱਕ ਸ਼ਬਦ ਜਿਹੜਾ ਉਹਨਾਂ ਦੀ ਰਸਨਾ ਦੇ ਉੱਤੋਂ ਤੁਸੀਂ ਸੁਣਦੇ ਹੋ, ਉਹ ਕਿਤੇ ਆਪਣੇ ਹਿਰਦੇ ਅੰਦਰ ਵਸਾ ਲਓ ਨਾ, ਤੇ ਜੀਵਨ ਬਦਲ ਦਿੱਤਾ ਜਾਵੇਗਾ। ਸੰਤ ਮਹਾਂਪੁਰਖ ਬਾਬਾ ਈਸ਼ਰ ਸਿੰਘ ਜੀ ਰੇਰੂ ਸਾਹਿਬ ਵਾਲੇ, ਬਾਬਾ ਈਸ਼ਰ ਸਿੰਘ ਨਾਮ ਜਿਹੜੇ ਨੇ ਬਹੁਤ ਹੋਏ ਨੇ, ਪਰ ਬਾਬਾ ਈਸ਼ਰ ਸਿੰਘ ਜੀ ਰੇਰੂ ਸਾਹਿਬ ਵਾਲੇ ਜਿਨ੍ਹਾਂ ਦੀ ਸੰਗਤ ਬਾਬਾ ਈਸ਼ਰ ਸਿੰਘ ਜੀ ਨੇ ਕੀਤੀ, ਪੂਰਨ ਮਹਾਂਪੁਰਖਾਂ ਦੀ ਸੰਗਤ, ਇੱਕ ਸੱਚਾ ਸੁੱਚਾ ਸਾਧੂ ਸੰਤ ਹੋਵੇ ਤੇ ਉਹ ਗੁਰੂ ਮਹਾਰਾਜ ਦੇ ਨਾਲ ਜੋੜ ਕੇ ਤੇ ਸਮੁੱਚੀ ਲੋਕਾਈ ਦਾ ਭਲਾ ਕਰ ਦਿੰਦਾ ਹੈ। ਇਹਨਾਂ ਮਹਾਂਪੁਰਖਾਂ ਨੇ ਉਹਨਾਂ ਦੀ ਸੰਗਤ ਕੀਤੀ, ਸੰਗਤ ਕਰਕੇ ਐਸਾ ਮਾਣ ਖੱਟਿਆ ਤੇ ਅੱਜ ਦੇ ਦਿਨ ਤੱਕ ਜਿਹੜੀਆਂ ਵੀ ਸੰਗਤਾਂ ਗੁਰੂ ਮਹਾਰਾਜ ਦੇ ਨਾਲ ਜੁੜੀਆਂ ਹੋਈਆਂ ਨੇ, ਉਹਨਾਂ ਮਹਾਂਪੁਰਖਾਂ ਦੀ ਯਾਦ ਵਿੱਚ ਅੱਜ ਵੀ ਉਹਨਾਂ ਨੂੰ ਯਾਦ ਕਰਦੀਆਂ ਨੇ। ਮਹਾਂਪੁਰਖ ਬਾਬਾ ਈਸ਼ਰ ਸਿੰਘ ਜੀ ਅਗਸਤ ਛੱਬੀ ਅਗਸਤ ਉੱਨੀ ਸੌ ਪਝੱਤਰ ਨੂੰ ਜਦੋਂ ਇੰਗਲੈਂਡ ਦੀ ਧਰਤੀ ਤੇ ਗਏ ਨੇ ਗੁਰਮਤਿ ਪ੍ਰਚਾਰ ਫੇਰੀ ਵਾਸਤੇ, ਜਿਸ ਜਗ੍ਹਾ ਤੇ ਉਹਨਾਂ ਨੇ ਚੋਲਾ ਛੱਡਿਆ, ਮੈਂ ਵੀ ਉੱਥੇ ਤਕਰੀਬਨ ਨੌ ਦਸ ਵਾਰ ਇੰਗਲੈਂਡ ਦੀ ਧਰਤੀ ਤੇ ਗਿਆ, ਉਸ ਪਵਿੱਤਰ ਜਗ੍ਹਾ ਦੇ ਵੀ ਦਰਸ਼ਨ ਕੀਤੇ ਨੇ।
ਜੀ।
ਆਮ ਮਨੁੱਖ ਦੀ ਇਹ ਸੋਚਣੀ ਹੈ ਕਿ ਸਾਧੂ ਇੱਕ ਇਹੋ ਜਿਹਾ ਹੋਣਾ ਚਾਹੀਦਾ ਕਿ ਜਿਹਦੀਆਂ ਲੀਰਾਂ ਲਮਕਦੀਆਂ ਹੋਣ, ਚੋਲਾ ਮੈਲਾ ਹੋਵੇ, ਉਹ ਸਾਧੂ ਹੁੰਦਾ।
ਹਾਂ,
ਪਰ ਨਹੀਂ, ਸਾਧੂ ਤੁਸੀਂ ਕਿਤੇ ਮਹਾਂਪੁਰਖਾਂ ਦਾ ਉਹ ਚੋਲਾ ਤੇ ਉਹ ਕਿਤੇ ਖੁੰਡੀ ਜਿਹੜੀ ਉਸ ਵਕਤ ਉਹ ਆਪਣੇ ਹੱਥ ਦੇ ਵਿੱਚ ਰੱਖਦੇ ਸੀ, ਅੱਜ ਵੀ ਵੁਲਵਰਹੈਂਪਟਨ ਸ਼ਹਿਰ ਹੈ, ਉੱਥੇ ਉਹ ਨਜ਼ਦੀਕ ਜਗ੍ਹਾ ਜਿਹੜੀ ਹੈ ਗੁਰਦੁਆਰਾ ਸਾਹਿਬ ਹੈ, ਉੱਥੇ ਜਾ ਕੇ ਤੁਸੀਂ ਅੱਜ ਵੀ ਦਰਸ਼ਨ ਕਰ ਸਕਦੇ ਹੋ। ਜਿਹੜੀਆਂ ਸੰਗਤਾਂ ਉਸ ਵਕਤ ਉਸ ਦਿਨ ਤੋਂ ਲੈ ਕੇ ਮਹਾਂਪੁਰਖਾਂ ਦੇ ਨਾਲ ਜੁੜੀਆਂ ਹੋਈਆਂ ਨੇ, ਆਪ ਜਪੈ ਅਵਰੈ ਨਾਮ ਜਪਾਵੈ। ਜਿਹੜੇ ਆਪ ਜਪਦੇ ਨੇ ਉਹ ਹੋਰਨਾਂ ਨੂੰ ਜਪਾਉਂਦੇ ਨੇ ਤੇ ਇਸ ਭਵ ਸਾਗਰ ਤੋਂ ਤਾਰ ਦਿੰਦੇ ਨੇ। ਉਹ ਪਿੰਡ ਨਗਰ ਢੱਕੀ ਸਾਹਿਬ ਨੂੰ ਜਿਵੇਂ ਉਹ ਭਾਗ ਲੱਗੇ, ਉਸ ਜਗ੍ਹਾ ਦੇ ਉੱਤੇ ਕਿਵੇਂ ਸੰਤ ਮਹਾਰਾਜ ਸੰਤ ਬਾਬਾ ਈਸ਼ਰ ਸਿੰਘ ਜੀ ਦੀ ਕਰਨੀ ਤੇ ਭਗਤੀ ਅੱਜ ਵੀ ਪੂਰੇ ਸੰਸਾਰ ਦੇ ਵਿੱਚ ਲੋਕ ਉਹਨਾਂ ਦਾ ਨਾਮ ਜਪ ਕੇ ਇਸ ਭਵ ਸਾਗਰ ਤੋਂ ਤਰ ਜਾਂਦੇ ਨੇ। ਕਿਵੇਂ ਉਸ ਸਥਾਨ ਨੂੰ ਰਾੜਾ ਸਾਹਿਬ ਦੇ ਨਾਲ ਅੱਜ ਸਤਿਕਾਰ ਦਿੱਤਾ ਜਾਂਦਾ ਹੈ। ਜਦੋਂ ਅਸੀਂ ਇਹਨਾਂ ਮਹਾਂਪੁਰਖਾਂ ਦੇ ਸਥਾਨਾਂ ਤੇ ਜਾਂਦੇ ਹਾਂ, ਸੱਚ ਜਾਣਿਓ ਜਦੋਂ ਇਹਨਾਂ ਦੇ ਸਥਾਨਾਂ ਤੇ ਜਾਈਦਾ ਤੇ ਵਾਕਿਆ ਹੀ ਮਨ ਨੂੰ ਸ਼ਾਂਤੀ ਮਿਲਦੀ। ਇੰਗਲੈਂਡ ਦੇ ਵਿੱਚ ਬਹੁਤ ਗੁਰਦੁਆਰੇ ਨੇ, ਪਰ ਜਦੋਂ ਕਰਮਸਰ ਈਸਟ ਲੰਡਨ ਦੇ ਵਿੱਚ ਗੁਰਦੁਆਰਾ ਸਾਹਿਬ ਹੈ ਰਾੜਾ ਸਾਹਿਬ, ਉੱਥੇ ਜਦੋਂ ਆਪਾਂ ਦਰਸ਼ਨ ਕਰਦੇ ਜਾ ਕੇ ਤੇ ਵਾਕਿਆ ਹੀ ਇੰਜ ਪ੍ਰਤੀਕ ਹੁੰਦਾ ਹੈ ਕਿ ਜਦੋਂ ਅੱਜ ਵੀ ਹੀ ਇਹਨਾਂ ਮਹਾਂਪੁਰਖਾਂ ਦਾ ਇੱਥੇ ਵਾਸਾ ਹੈ। ਇੰਨੀ ਸ਼ਰਧਾ ਹੈ, ਇੰਨਾ ਸਤਿਕਾਰ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਹੋਰ ਸਾਰੇ ਮੁਬਾਰਕ ਨੇ, ਪਰ ਜਿੰਨਾ ਸਤਿਕਾਰ ਸੰਪਰਦਾਵਾਂ ਨੇ, ਮਹਾਂਪੁਰਖਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੀਤਾ, ਅੱਜ ਤੱਕ ਦੁਨੀਆ ਦੇ ਉੱਤੇ ਕੋਈ ਨਹੀਂ ਕਰ ਸਕਿਆ। ਵਾਕਿਆ ਹੀ ਜਿਨ੍ਹਾਂ ਨੇ ਸਤਿਕਾਰ ਮਹਾਰਾਜ ਦਾ ਕੀਤਾ ਤੇ ਉਹਨਾਂ ਦਾ ਸਤਿਕਾਰ ਅੱਜ ਸੰਸਾਰ ਦੇ ਵਿੱਚ ਵੀ ਬਰਕਰਾਰ ਹੈ, ਹੁੰਦਾ ਹੈ ਤਾਂ ਹੁੰਦਾ ਰਹੇਗਾ ਤੇ ਸਦਾ ਹੀ ਹੋਵੇਗਾ। ਆਓ ਕਿਵੇਂ ਉਸ ਜਗ੍ਹਾ ਨੂੰ ਪਵਿੱਤਰ ਬਣਾ ਕੇ ਰਾੜਾ ਸਾਹਿਬ ਉਸ ਵਕਤ ਦੀ ਕਵਿਤਾ ਕਵੀ ਨੇ ਚਾਰ ਸਤਰਾਂ ਕਾਗਜ਼ ਦੀ ਹਿੱਕ ਉੱਤੇ ਪਾਈਆਂ ਨੇ। ਢਾਡੀ ਗੁਰਪ੍ਰੀਤ ਸਿੰਘ ਪ੍ਰੀਤ ਪਿੰਡ ਬੀਸਲਾ ਨਜ਼ਦੀਕ ਬੰਗਾ, ਸਰੰਗੀ ਮਾਸਟਰ ਗੁਰਪਿੰਦਰ ਸਿੰਘ ਪਿੰਡ ਜੰਡਿਆਲਾ ਮੰਜਕੀ ਨਜ਼ਦੀਕ ਨੂਰਮਹਿਲ ਜਲੰਧਰ, ਢਾਡੀ ਜਗਦੀਸ਼ ਸਿੰਘ ਸੰਧੂ ਸੰਤੂ ਵਾਲਾ ਜੀਰਾ, ਗੁਰਮੁਖ ਸਿੰਘ ਗੁਰਨੂਰ ਦਾ ਢਾਡੀ ਜਥਾ ਆਪ ਜੀ ਦੇ ਸਨਮੁਖ ਇੰਜ ਕਹਿ ਰਹੇ।
ਇੱਕ ਰਾਤ ਕਲੈਣੀ ਸੀ, ਇੱਕ ਰਾਤ ਕਲੈਣੀ ਸੀ, ਜਿਸ ਦਿਨ ਸੰਤ ਰਵਾਨਾ ਹੋਏ, ਉਹ ਸੰਤ ਨਿਰੰਜਣੀ ਸੀ, ਉਹ ਸੰਤ ਨਿਰੰਜਣੀ ਸੀ, ਸਾਥੀ ਸੱਜਣ ਬੁੱਕ ਬੁੱਕ ਰੋਏ। ਉਹ ਸੰਤ ਨਿਰੰਜਣੀ ਸੀ, ਸਾਥੀ ਸੱਜਣ ਬੁੱਕ ਬੁੱਕ ਰੋਏ।
ਪੰਛੀ ਵੀ ਰੋਂਦੇ ਸੀ, ਪੰਛੀ ਵੀ ਰੋਂਦੇ ਸੀ, ਵਾਜਾ ਸੁੰਨਾ ਕਰ ਗਿਆ ਪਿਆਰਾ।
ਜੰਗਲ ਦੀ ਟੱਕੀ ਨੂੰ ਰਾੜਾ ਸਾਹਿਬ ਬਣਾ ਗਿਆ ਪਿਆਰਾ। ਜੰਗਲ ਦੀ ਟੱਕੀ ਨੂੰ ਰਾੜਾ ਸਾਹਿਬ ਬਣਾ ਗਿਆ ਪਿਆਰਾ। ਜਦ ਬਹਿੰਦੇ ਨਹਿਰ ਤੇ ਸੀ ਸੰਤ ਜੀ ਸੁਣ ਸਮਾਧ ਲਗਾ ਕੇ, ਤਦ ਦੇਵ ਮੰਡਲੀ ਤੋਂ ਦਰਸ਼ਨ ਦੇਵਤੇ ਪਾਉਂਦੇ ਆ ਕੇ, ਤਦ ਦੇਵ ਮੰਡਲੀ ਤੋਂ ਦਰਸ਼ਨ ਦੇਵਤੇ ਪਾਉਂਦੇ ਆ ਕੇ।
ਪਾਣੀ ਵੀ ਰੁਕ ਜਾਵੇ, ਪਾਣੀ ਵੀ ਰੁਕ ਜਾਵੇ, ਇੱਕ ਜਿੱਤ ਹੋਵੇ ਜਦੋਂ ਪਿਆਰਾ।
ਜੰਗਲ ਦੀ ਟੱਕੀ ਨੂੰ ਰਾੜਾ ਸਾਹਿਬ ਬਣਾ ਗਿਆ ਪਿਆਰਾ। ਜੰਗਲ ਦੀ ਟੱਕੀ ਨੂੰ ਰਾੜਾ ਸਾਹਿਬ ਬਣਾ ਗਿਆ ਪਿਆਰਾ। ਸਿੰਘ ਜਥਿਆਂ ਵਾਲੇ ਜੋ ਸਿੰਘ ਜਥਿਆਂ ਵਾਲੇ ਜੋ ਉਹਨਾਂ ਨੇ ਸਾਰੇ ਸਿੰਘ ਸਜਾਤੇ, ਜੋ ਡੰਗਰ ਚਾਰਦੇ ਸੀ ਰੇਸ਼ਮੀ ਚੋਲੇ ਪਹਿਨਣ ਲਾਤੇ, ਜੋ ਡੰਗਰ ਚਾਰਦੇ ਸੀ ਰੇਸ਼ਮੀ ਚੋਲੇ ਪਹਿਨਣ ਲਾਤੇ।
ਰੋਂਦੇ ਦਰਸ਼ਨ ਨੂੰ, ਹੁਣ ਰੋਂਦੇ ਦਰਸ਼ਨ ਨੂੰ ਕਿੱਥੇ ਛੱਡ ਕੇ ਤੁਰ ਗਿਆ ਪਿਆਰਾ।
ਜੰਗਲ ਦੀ ਟੱਕੀ ਨੂੰ ਰਾੜਾ ਸਾਹਿਬ ਬਣਾ ਗਿਆ ਪਿਆਰਾ, ਜੰਗਲ ਦੀ ਟੱਕੀ ਨੂੰ ਰਾੜਾ ਸਾਹਿਬ ਬਣਾ ਗਿਆ ਪਿਆਰਾ। ਇੰਗਲੈਂਡ ਕੈਨੇਡਾ ਸੀ, ਇੰਗਲੈਂਡ ਕੈਨੇਡਾ ਵੀ, ਤੇ ਦੁਨੀਆ ਭੁੱਲ ਗਈ ਨੱਚਣਾ ਗਾਉਣਾ, ਸਭ ਤਨ ਤਨ ਕਰਦੇ।